ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਫੇਰ ਇੱਕ ਬਹੁਤ ਹੀ ਡਿਫਰੈਂਟ ਜਿਹੇ ਕਨਸੈਪਟ ਲੈ ਕੇ ਆਏ ਹਾਂ। ਸੋ ਪ੍ਰਿੰਟ ਦੇ ਵਿੱਚ ਬਿਲਕੁਲ ਹੀ ਡਿਫਰੈਂਟ ਜਿਹੜਾ ਕੰਬੀਨੇਸ਼ਨ ਹੈ। ਸੋ ਉਮੀਦ ਹੈ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਉਣਗੇ, ਕਿਉਂਕਿ ਮੇਰੇ ਕੋਲ ਕਾਫੀ ਮੈਸੇਜਸ ਹੁੰਦੇ ਆ ਹਜੇ ਤੱਕ ਵੀ, ਕਿਉਂਕਿ ਸਾਰਿਆਂ ਨੂੰ ਇਹ ਹੁੰਦਾ ਕਿ ਅਸੀਂ ਥੋੜ੍ਹਾ ਪ੍ਰਿੰਟ ਤੋਂ ਡਿਫਰੈਂਟ ਜਾਈਏ। ਸੋ ਅਗਰ ਤੁਹਾਡੇ ਕੋਲੇ ਚਿਕਨ ਦੀਆਂ ਸਲਵਾਰਸ ਹੈਗੀਆਂ ਜਾਂ ਵਾਈਟ ਵਰਕ ਵਾਲੀਆਂ ਬਾਟਮਸ ਹੈਗੀਆਂ ਜਾਂ ਆਫ ਵਾਈਟ, ਸੋ ਉਹਨਾਂ ਨਾਲ ਤੁਸੀਂ ਇਹ ਸ਼ਰਟ ਬਹੁਤ ਹੀ ਵਧੀਆ ਵੇਅਰ ਕਰ ਸਕਦੇ ਹੋ, ਕਿਉਂਕਿ ਆਫ ਵਾਈਟ 'ਤੇ ਉਹ। ਬਾਕੀ ਤੁਸੀਂ ਜਿਹੜਾ ਇਹ ਪੂਰਾ ਸੂਟ ਲੈਣਾ ਤਾਂ ਪੂਰਾ ਸੂਟ ਵੀ ਮਿਲ ਜੇਗਾ। ਸੋ ਇਹਦੇ ਵਿੱਚ ਆਪਾਂ ਤੁਹਾਨੂੰ 4-5 ਸ਼ੇਡ ਅਵੇਲੇਬਲ ਕੀਤੇ ਹੈਗੇ ਆ। ਸੋ ਅਗਰ ਇਹ ਖਤਮ ਹੋ ਜਾਂਦੇ ਆ, ਕਿਉਂਕਿ ਆਰਡਰ ਸਾਡੇ ਕੋਲੇ ਕਾਫੀ ਹੁੰਦੇ ਆ, ਤਾਂ ਤੁਹਾਨੂੰ ਥੋੜ੍ਹਾ ਇਹ ਨਹੀਂ ਹੁੰਦਾ ਕਿ ਤੁਸੀਂ ਪਿਕਚਰ ਭੇਜੋ ਜੀ, ਅਸੀਂ ਫੇਰ ਸਿਲੈਕਟ ਕਰਾਂਗੇ। ਤੁਸੀਂ ਆਪ ਜੱਜ ਕਰ ਸਕਦੇ ਹੋ ਕਿ ਇਹਦਾ ਥੋੜ੍ਹਾ ਸਿਮਿਲਰ ਹੀ ਕਲਰ ਦਾ ਇੱਧਰ ਉੱਧਰ ਫਰਕ ਹੋਊਗਾ। ਸੋ ਉਹ ਤੁਸੀਂ ਜਿਹੜਾ ਸਾਡੇ 'ਤੇ ਛੱਡੋਗੇ ਕਿ ਤੁਸੀਂ ਕੋਈ ਵੀ ਸੂਟ ਸਾਨੂੰ ਭੇਜ ਦਿਓ, then ਤੁਸੀਂ ਪੇਮੈਂਟ ਕਰੋਗੇ ਤਾਂ ਅਸੀਂ ਤੁਹਾਨੂੰ ਸੂਟ ਭੇਜਾਂਗੇ। ਸੋ ਹੈ ਸਾਰੇ ਇਸ ਤਰ੍ਹਾਂ ਦੇ ਸਿਮਿਲਰ ਹੀ ਜਿਹੜੇ ਪ੍ਰਿੰਟ ਹੋਣਗੇ। ਸੋ ਜੀ ਇਹਨੂੰ ਆਪਾਂ Batik Prints ਵੀ ਬੋਲਦੇ ਹੈਗੇ ਆ ਔਰ ਇਹ Jaipuri prints ਵੀ ਕਾਫੀ ਜਿਵੇਂ ਕਹਿ ਦਿੰਦੇ ਹੈਗੇ ਆ। ਸੋ ਇਹ ਪ੍ਰਿੰਟਸ ਹੈ ਸਟੱਫ ਦਾ। ਐਕਚੁਅਲੀ ਹੁਣ ਪ੍ਰਿੰਟਸ ਆ ਜਿਹੜਾ ਹਰ ਇੱਕ ਤਰ੍ਹਾਂ ਦੇ ਸਟੱਫ 'ਤੇ ਹੋਣ ਲੱਗ ਗਿਆ, ਬਟ ਇਹ ਜਿਹੜਾ ਪਿਓਰ ਕਾਟਨ 'ਤੇ ਹੋਇਆ ਹੋਇਆ ਜੀ, ਬਹੁਤ ਹੀ ਪਿਓਰ ਕਾਟਨ ਹੈ। ਥੋੜ੍ਹੀ ਇੰਨੀ ਵੀ ਨਹੀਂ ਹੈਗੀ ਟਰਾਂਸਪੇਰੈਂਟ ਜਾਂ ਹਲਕੀ ਕਾਟਨ ਵੀ ਨਹੀਂ ਹੈਗੀ, ਥੋੜ੍ਹੀ ਠੀਕ ਹੈ। ਇਹ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਲੱਗੇਗਾ। ਸੋ ਇਹਦੀ ਓਨਲੀ ਸ਼ਰਟ ਹੈ ਜਿਹੜੀ 1000 ਦੀ ਹੈਗੀ ਹੈ। ਅਗਰ ਤੁਸੀਂ ਪੂਰਾ ਸੂਟ ਲਓਗੇ ਤਾਂ ਉਹ ਉਸੇ ਤਰ੍ਹਾਂ ਪੈ ਜਾਏਗਾ। ਸੋ ਦੋ ਸ਼ਰਟਸ ਦਾ ਜਿਵੇਂ ਫੁੱਲ ਸੂਟ ਬਣ ਜਾਊਗਾ। ਇਹ ਬਹੁਤ ਹੀ ਦੇਖੋ ਤੁਸੀਂ ਪ੍ਰਿੰਟਿੰਗ ਹੈ ਜਿਹੜੀ ਬਹੁਤ ਹੀ ਡਿਫਰੈਂਟ ਹੈ। ਇਹਦੇ ਵਿੱਚ ਆਪਾਂ ਸਿਲੈਕਟਡ ਜਿਹੇ ਸ਼ੇਡ ਲੈ ਕੇ ਆਂਦੇ ਆ। ਸੋ ਅਗਰ ਇਹ ਖਤਮ ਹੋ ਜਾਂਦੇ ਆ ਤਾਂ ਤੁਹਾਨੂੰ ਆਪਾਂ ਇਹਦੇ ਸਿਮਿਲਰ ਹੀ ਕੁਝ ਭੇਜਾਂਗੇ। ਸੋ ਉਹ ਵੀ ਸਾਰੇ ਜਿਹੜੇ ਇਹਦੇ ਪ੍ਰਿੰਟ ਹੈਗੇ ਆਊਟਸਟੈਂਡਿੰਗ ਹੈ, ਬਹੁਤ ਹੀ ਪਿਆਰਾ ਜਿਹੜਾ ਇਹ ਸਟੱਫ ਲੱਗਿਆ ਹੈਗਾ ਤੇ ਆਫ ਵਾਈਟ ਬਾਟਮ ਔਰ ਕੋਟ ਸੈਟਸ ਲਈ ਬਹੁਤ ਹੀ ਵਧੀਆ ਜਿਹੜੇ ਇਹ ਪ੍ਰਿੰਟਸ ਹੈ ਜੀ। ਸੈਕਿੰਡ ਗ੍ਰੀਨ ਹੋ ਗਿਆ ਜੀ, ਇਹ ਪਰਪਲ ਦੇ ਵਿੱਚ ਕੁਛ ਇਸ ਤਰ੍ਹਾਂ ਹੋ ਗਿਆ। ਸੋ ਓਨਲੀ ਸ਼ਰਟ ਵੀ ਤੁਸੀਂ ਲੈ ਸਕਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਸੋ ਜਿਵੇਂ ਕਿ ਤੁਹਾਨੂੰ ਆਪਣਾ ਪਤਾ ਹੀ ਹੈਗਾ, ਤੁਸੀਂ ਜਿਵੇਂ ਆਰਡਰ ਕਰਦੇ ਹੀ ਰਹਿੰਦੇ ਹੋ। ਸੋ ਇਹ ਦੇਖੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਹੀ ਪਿਆਰਾ ਗ੍ਰੀਨ ਸ਼ੇਡ ਹੈ। ਸੋ ਸਾਰੇ ਜਿਹੜੇ ਕਲਰ ਕੰਬੀਨੇਸ਼ਨ ਪਰਸਨਲੀ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੈਗੇ ਆ, ਜੋ ਵੀ ਕਿਸੇ ਨੇ ਲੈਣੇ ਹੈਗੇ ਆ। ਸੋ ਇਹ ਬਹੁਤ ਹੀ ਅਲਟੀਮੇਟ ਜਿਹੜੀ ਆਪਸ਼ਨ ਆ ਤੁਹਾਡੇ ਕੋਲ ਇਸ ਤਰ੍ਹਾਂ ਦੀ ਜੀ। ਅਗਰ ਤੁਹਾਨੂੰ ਕੋਈ ਹੋਰ ਅਸੀਂ ਭੇਜਾਂਗੇ, ਸੋ ਉਹ ਵੀ ਇਹਦੇ ਨਾਲ ਦਾ ਹੀ ਹੋਊਗਾ। ਸੋ ਜਲਦੀ ਤੋਂ ਜਲਦੀ ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ, ਕਿਉਂਕਿ ਆਪਣੇ ਕੋਲੇ ਕਾਫੀ ਸਲੋਟ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਇੱਕ ਆਪਾਂ ਇਹ ਸ਼ਰਟਸ ਲੈ ਕੇ ਆਏ ਹੈਗੇ ਆ ਜੀ ਤੁਹਾਡੇ ਲਈ। ਪ੍ਰਿੰਟ ਬਹੁਤ ਹੀ ਪਿਆਰਾ ਤੇ ਬਹੁਤ ਹੀ ਜਿਵੇਂ ਸ਼ਰਟ ਹੈ ਜਿਹੜੀ ਬਹੁਤ ਹੀ ਸੁਪੀਰੀਅਰ ਸ਼ਰਟ ਹੈਗੀ ਹੈ ਜੀ ਇਹ। ਇਹ ਵੀ ਤੁਸੀਂ ਕਰੀਮ ਬਾਟਮ ਨਾਲ ਬਣਾ ਸਕਦੇ ਹੋ, ਫੁੱਲ ਸੂਟ ਕਰ ਸਕਦੇ ਹੋ। ਸੋ ਇਹ ਬਹੁਤ ਹੀ ਫਾਈਨ ਸਟੱਫ ਹੈ ਜੀ ਇਹ ਵੀ। ਇਹ 1200 ਓਨਲੀ ਸ਼ਰਟ ਪੀਸ ਹੈ ਜੀ। ਇਸ 'ਚ ਵੀ ਆਪਣੇ ਕੋਲੇ ਕਾਫੀ ਸਟਾਕ ਹੈਗਾ। ਔਰ ਇਹ ਵੀ ਪ੍ਰਿੰਟਿੰਗ ਦੇ ਜਿਵੇਂ ਆਪਾਂ ਨੂੰ ਕੋਟ ਸੈੱਟ ਲਈ ਆਪਾਂ ਲੈ ਕੇ ਆਉਂਦੇ ਸੀ, ਸੋ ਜਿਹੜੇ ਵੀ ਬਚ ਜਾਂਦੇ ਆ ਉਹ ਆਪਾਂ ਫਿਰ ਤੁਹਾਨੂੰ ਸ਼ੋਅ ਕਰਦੇ ਹਾਂ। ਇਹਦੇ 'ਤੇ ਜਿਵੇਂ ਡਾਰਕ ਜਿਹੜੇ ਫਰੋਜ਼ੀ ਟਾਈਪ ਦੀ ਐਮਬ੍ਰੋਇਡਰੀ ਕਰਕੇ ਤੁਸੀਂ ਇਹਦੇ ਨਾਲ ਜਿਹੜਾ ਕੋਟ ਸੈੱਟ ਵੀ ਬਣਾ ਸਕਦੇ ਹੋ, ਸੂਟ 'ਤੇ ਵੀ ਤੁਸੀਂ ਇਸੇ ਪ੍ਰਿੰਟ ਦੇ ਉੱਪਰ ਐਮਬ੍ਰੋਇਡਰੀ ਕਰਾ ਸਕਦੇ ਹੋ ਇੱਕ ਕਲਰ ਨਾਲ, ਜਿਵੇਂ ਕੱਟ ਵਰਕ ਵਗੈਰਾ ਵੀ ਹੋ ਜਾਊਗਾ। ਸੋ ਸੇਮ ਜਿਹਾ ਪ੍ਰਾਈਸ ਹੀ ਇਹ ਹੈ ਜੀ 1200, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਜਿਹੜਾ ਸਟਾਫ ਆ ਬਹੁਤ ਹੀ ਵਧੀਆ ਲੈ ਕੇ ਆਈਏ। ਜਿਨ੍ਹਾਂ ਕੋਲੇ ਪਹੁੰਚ ਜਾਂਦਾ ਜੀ, ਸੋ ਉਹਨਾਂ ਨੂੰ ਪਤਾ ਹੈਗਾ ਕਿ ਆਪਣਾ ਸਟੱਫ ਕਿਸ ਤਰ੍ਹਾਂ ਦਾ। ਔਰ ਇਹ ਵਾਲਾ ਜੀ, ਇਹ ਵੀ ਸਕਿਨ ਬਾਟਮ ਨਾਲ ਬਹੁਤ ਹੀ ਸੋਹਣਾ ਲੱਗੇਗਾ। ਸੋ ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਇਹ ਸੀ ਜੀ ਆਪਣੇ ਕੁਝ ਪ੍ਰਿੰਟਸ ਇਸ ਤਰ੍ਹਾਂ ਫਰੋਜ਼ੀ ਕਲਰ ਦੇ ਵਿੱਚ, ਔਰ ਇਹ ਆਪਾਂ ਤੁਹਾਨੂੰ ਪ੍ਰਿੰਟਸ ਆ ਜਿਹੜੇ ਦਿਖਾਈ ਦਿੱਤੇ ਆ। ਸੋ ਅਗਰ ਤੁਸੀਂ ਕੋਈ ਵੀ ਆਰਡਰ ਕਰਨਾ ਜੀ, ਸਕਰੀਨਸ਼ਾਟ ਲਓ, ਜਿੰਨਾ ਕੁ ਆਪਣੇ ਕੋਲੇ ਹੈਗਾ। ਇਹਦੇ ਵਿੱਚ ਕਲਰ ਆਪਸ਼ਨ ਤੁਹਾਡੇ ਕੋਲੇ ਹੈਗੀ ਆ। ਸੋ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋਗੇ, ਸੂਟ ਲੈਣਾ, ਸ਼ਰਟ ਲੈਣਾ, ਤੁਹਾਨੂੰ ਪਤਾ ਹੈਗਾ ਕੋਰੀਅਰ ਦਾ ਆਪਾਂ 100 ਰੁਪੀਸ ਲੈਂਦੇ ਹਾਂ ਪੰਜਾਬ ਦੇ ਵਿੱਚ, ਅਗਰ ਪੰਜਾਬ ਤੋਂ ਬਾਹਰ ਹੈਗਾ ਤਾਂ ਥੋੜ੍ਹਾ ਐਕਸਟਰਾ ਹੋ ਜਾਂਦਾ। ਸੋ ਨਾਲ ਤੁਸੀਂ ਜਿਹੜਾ ਪਹਿਲਾਂ ਤੁਸੀਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਦੱਸ ਦਿੰਦੇ ਹਾਂ, ਪਰ ਫਿਰ ਵੀ ਤੁਸੀਂ ਕੋਰੀਅਰ ਪੇਮੈਂਟ ਨਹੀਂ ਭੇਜਦੇ। ਸੋ ਪਲੀਜ਼ ਨਾਲ ਦੀ ਨਾਲ ਤੁਸੀਂ ਕੋਰੀਅਰ ਪੇਮੈਂਟ ਕਰਿਆ ਕਰੋ ਅਤੇ then ਕੱਲ੍ਹ ਨੂੰ ਆਪਾਂ ਤੁਹਾਡੇ ਘਰੇ ਜਿਹੜਾ ਡਿਸਪੈਚ ਕਰਾਂਗੇ, ਵਿਦਨ 1 ਜਾਂ 2 ਡੇਜ਼ ਦੇ ਵਿੱਚ ਤੁਹਾਡੇ ਕੋਲੇ ਜਿਹੜਾ ਕੋਰੀਅਰ ਪਹੁੰਚ ਜਾਊਗਾ। ਸੋ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਤੁਸੀਂ ਲੈ ਸਕਦੇ ਹੋ ਜੀ। ਸੋ ਇਸ ਤਰ੍ਹਾਂ ਜੀ ਆਪਾਂ ਤੁਹਾਡੇ ਲਈ ਨਵੇਂ ਨਵੇਂ ਆਈਡੀਆਜ਼ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.